ਇਸ ਵੇਲੇ ਦੀ ਮੰਦਭਾਗੀ ਖਬਰ ਯੂਪੀ ਤੋਂ ਆ ਰਹੀ ਆ, ਜਿੱਥੇ ਭਾਰੀ ਬਾਰਿਸ਼ ਬਣੀ ਹੈ 8 ਲੋਕਾਂ ਦੀ ਕਾਲ। ਦੱਸ ਦਈਏ ਕਿ ਭਾਰੀ ਮੀਂਹ ਤੋਂ ਬਾਅਦ ਇੱਕ 3 ਮੰਜ਼ਲਾ ਇਮਾਰਤ ਡਿੱਗ ਜਾਂਦੀ ਆ। ਇਸ ਹਾਦਸੇ ਦੇ ਵਿੱਚ ਕਰੀਬ 8 ਲੋਕਾਂ ਦੀ ਮੌਤ ਹੋ ਗਈ ਆ ਤੇ 24 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਮੰਦਭਾਗੀ ਇੱਕ ਘਟਨਾ ਜਿਹੜੀ ਆ, ਇਹ ਲਖਨਊ ਦੇ ਟਰਾਂਸਪੋਰਟ ਨਗਰ ਦੀ ਦੱਸੀ ਜਾ ਰਹੀ ਆ। ਸ਼ੰਕਾ ਜਤਾਈ ਜਾ ਰਹੀ ਆ ਕਿ ਇਸ ਮਲਬੇ ਦੇ ਹੇਠਾਂ ਹੋਰ ਲੋਕ ਵੀ ਹੋ ਸਕਦੇ ਨੇ। 8 ਲੋਕਾਂ ਦੀ ਮੌਤ ਹੋ ਗਈ ਆ, ਜਿਹੜੇ 24 ਲੋਕ ਨੇ ਉਹ ਜ਼ਖਮੀ ਹੋ ਗਏ ਨੇ, ਪਰ ਰੈਸਕਿਊ ਟੀਮਾਂ ਦੇ ਵੱਲੋਂ ਹਜੇ ਜਿਹੜੀ ਭਾਲ ਜਾਰੀ ਆ। ਮਲਬੇ ਹੇਠਾਂ ਹੋਰ ਲੋਕਾਂ ਦੇ ਦੱਬੇ ਹੋਣ ਦੀ ਵੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਆ। ਸ਼ੰਕਾ ਜਤਾਈ ਜਾ ਰਹੀ ਆ ਕਿ ਇਸ ਮਲਬੇ ਦੇ ਹੇਠਾਂ ਹੋਰ ਲੋਕ ਵੀ ਹੋ ਸਕਦੇ ਨੇ। ਲਗਾਤਾਰ ਜਿਹੜਾ ਰੈਸਕਿਊ ਆਪਰੇਸ਼ਨ ਜਾਰੀ ਰੱਖਿਆ ਹੋਇਆ। ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਐਸਡੀਆਰਐਫ ਦੀਆਂ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚੀਆਂ ਨੇ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾ ਰਿਹਾ। ਜਿਹੜੇ ਗੰਭੀਰ ਰੂਪ ਦੇ ਵਿੱਚ ਲੋਕ ਜ਼ਖਮੀ ਹੋਏ ਨੇ, ਉਹਨਾਂ ਨੂੰ ਵੱਡੇ ਹਸਪਤਾਲਾਂ ਦੇ ਵਿੱਚ ਰੈਫਰ ਕੀਤਾ ਜਾ ਰਿਹਾ, ਲਿਜਾਇਆ ਜਾ ਰਿਹਾ। ਇਸ ਹਾਦਸੇ ਦੇ ਵਿੱਚ ਬਿਲਡਿੰਗ ਦੇ ਹੇਠਾਂ ਜਿਹੜੇ ਟਰੱਕ ਖੜ੍ਹੇ ਸੀ, ਗੱਡੀਆਂ ਖੜ੍ਹੀਆਂ ਸੀ, ਉਹ ਵੀ ਇਸ ਹਾਦਸੇ ਦੀ ਚਪੇਟ ਦੇ ਵਿੱਚ ਆਈਆਂ ਨੇ। ਉਹਨਾਂ ਦੀ ਵੀ ਜਿਹੜੀ ਕਾਫੀ ਟੁੱਟ ਭੱਜ ਹੋ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਮੰਦਭਾਗੀ ਖਬਰ ਆ ਯੂਪੀ ਤੋਂ ਆ ਰਹੀ ਆ, ਜਿੱਥੇ 3 ਮੰਜ਼ਲਾ ਇਮਾਰਤ ਡਿੱਗ ਜਾਂਦੀ ਆ, ਜਿਸ ਦੇ ਕਾਰਨ 8 ਲੋਕਾਂ ਦੀ ਮੌਤ ਹੋ ਜਾਂਦੀ ਆ। 8 ਲੋਕਾਂ ਦਾ ਕਾਲ ਬਣੀ ਆ ਇਹ ਭਾਰੀ ਬਾਰਿਸ਼। 3 ਮੰਜ਼ਲਾ ਜਿਹੜੀ ਇਮਾਰਤ ਹੈ, ਇਹ 8 ਲੋਕਾਂ ਦੀ ਕਾਲ ਬਣੀ ਆ। ਹਜੇ ਜਿਹੜੇ 24 ਲੋਕ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ ਤੇ ਇਸ ਮਲਬੇ ਦੇ ਹੇਠਾਂ ਹੋਰ ਲੋਕਾਂ ਦੇ ਹੋਣ ਦੀ ਵੀ ਜਿਹੜੀ ਸ਼ੰਕਾ ਜਤਾਈ ਜਾ ਰਹੀ ਹੈ ਕਿ ਇਸ ਮਲਬੇ ਦੇ ਹੇਠਾਂ ਹੋਰ ਲੋਕ ਵੀ ਹੋ ਸਕਦੇ ਨੇ। ਐਨਡੀਆਰਐਫ ਤੇ ਐਸਡੀਆਰਐਫ ਦੀਆਂ ਜਿਹੜੀਆਂ ਟੀਮਾਂ ਨੇ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਰੈਸਕਿਊ ਆਪਰੇਸ਼ਨ ਜਾਰੀ ਰੱਖਿਆ ਹੋਇਆ, ਤਾਂ ਜੋ ਜਿਹੜੇ ਲੋਕ ਜ਼ਖਮੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਇਸ ਇਮਾਰਤ ਦੇ ਮਲਬੇ ਹੇਠੋਂ ਕੱਢਿਆ ਜਾ ਸਕੇ, ਤਾਂ ਜੋ ਉਹਨਾਂ ਦੀ ਜਾਨ ਬਚਾਈ ਜਾ ਸਕੇ। ਇਸ ਵੇਲੇ ਦੀ ਮੰਦਭਾਗੀ ਖਬਰ ਯੂਪੀ ਤੋਂ ਆ, ਜਿੱਥੇ ਕਹਿ ਦਈਏ ਕਿ 8 ਲੋਕਾਂ ਦੀ ਜਾਨ ਗਈ ਹੈ। ਇੱਕੋ ਕਹਿ ਦਈਏ ਕਿ ਇੱਕੋ ਸਮੇਂ 8 ਲੋਕਾਂ ਦੇ ਸਿਵੇ ਬਲਣਗੇ। 8 ਲੋਕ ਇਸ ਕਹਿ ਦਈਏ ਕਿ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਤੇ 24 ਲੋਕ ਨੇ ਜਿਹੜੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਹਜੇ ਜਿਹੜੀ ਗਿਣਤੀ ਆ ਉਹ ਇੱਥੇ ਰੁਕਣ ਦਾ ਨਾਮ ਨਹੀਂ ਲੈ ਰਹੀ। ਸ਼ੰਕਾ ਜਤਾਇਆ ਜਾ ਰਿਹਾ ਹੈ ਕਿ ਇਸ ਮਲਬੇ ਦੇ ਹੇਠਾਂ ਹੋਰ ਲੋਕ ਵੀ ਹੋ ਸਕਦੇ ਨੇ। ਇਹ ਸ਼ੰਕਾ ਜਤਾਇਆ ਜਾ ਰਿਹਾ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਤੇ ਜਿਹੜੀਆਂ ਰੈਸਕਿਊ ਟੀਮਾਂ ਨੇ, ਐਨਡੀਆਰਐਫ ਦੀਆਂ ਟੀਮਾਂ ਨੇ, ਐਸਡੀਆਰਐਫ ਦੀਆਂ ਟੀਮਾਂ ਨੇ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਜ਼ਖਮੀਆਂ ਦੀ ਭਾਲ ਹੈ, ਲੋਕਾਂ ਦੀ ਭਾਲ ਹੈ, ਉਹ ਜਾਰੀ ਰੱਖੀ ਹੋਈ ਆ, ਤਾਂ ਜੋ ਜਿਹੜੇ ਲੋਕ ਇਸ ਮਲਬੇ ਦੇ ਹੇਠਾਂ ਫਸੇ ਹੋਏ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਹਰ ਕੱਢ ਇਲਾਜ ਕਰਵਾਇਆ ਜਾਵੇ। ਇਸ ਵੇਲੇ ਦੀ ਮੰਦਭਾਗੀ ਖਬਰ ਆ ਜਿਹੜੀ ਇਹ ਲਖਨਊ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਹਿ ਦਈਏ ਕਿ ਭਾਰੀ ਬਾਰਿਸ਼ ਦੇ ਕਾਰਨ 3 ਮੰਜ਼ਿਲਾ ਇਮਾਰਤ ਡਿੱਗ ਜਾਂਦੀ ਆ, ਜਿਸ ਦੀ ਚਪੇਟ ਦੇ ਵਿੱਚ ਕਾਫੀ ਲੋਕ ਆਉਂਦੇ ਨੇ, ਦਰਜਨਾਂ ਲੋਕ ਇਸ ਦੀ ਚਪੇਟ ਦੇ ਵਿੱਚ ਆਉਂਦੇ ਨੇ, ਜਿਸ ਦੇ ਵਿੱਚ 8 ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਜਿਹੜੇ 24 ਲੋਕ ਨੇ ਉਹ ਜ਼ਖਮੀ ਹੋ ਜਾਂਦੇ ਨੇ। ਤੇ 24 ਲੋਕਾਂ ਨੂੰ ਕਹਿ ਦਈਏ ਕਿ ਜਿਹੜੇ ਜ਼ਖਮੀ ਲੋਕ ਸੀਗੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਲੋਕ ਤੇ ਹੋਰ ਜਿਹੜੀ ਗਿਣਤੀ ਹੈ ਇਹਨਾਂ ਦੇ ਵਧਣ ਦੇ ਅਸਾਰ ਲਗਾਏ ਜਾ ਰਹੇ ਨੇ, ਕਿਉਂਕਿ ਸ਼ੰਕਾ ਜਤਾਈ ਜਾ ਰਹੀ ਆ ਨਜ਼ਦੀਕੀ ਲੋਕਾਂ ਦੇ ਵੱਲੋਂ ਕਿ ਇਸ ਇਮਾਰਤ ਦਾ ਜਿਹੜਾ ਮਲਬਾ ਉਸ ਦੇ ਹੇਠਾਂ ਹੋਰ ਲੋਕ ਹੋ ਸਕਦੇ ਨੇ, ਕਿਉਂਕਿ ਜਿਹੜੇ ਟਰੱਕ ਵਗੈਰਾ ਖੜ੍ਹੇ ਸੀਗੇ, ਗੱਡੀਆਂ ਖੜ੍ਹੀਆਂ ਸੀਗੀਆਂ। ਤੁਸੀਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੂਰੀਆਂ ਟੁੱਟ ਭੱਜ ਗਈਆਂ ਨੇ, ਪੂਰੀਆਂ ਜਿਹੜੀਆਂ ਤਬਾਹ ਹੋ ਚੁੱਕੀਆਂ ਨੇ ਗੱਡੀਆਂ। ਇਹ ਬਿਲਡਿੰਗ ਵੀ ਜਿਹੜੀ ਪੂਰੀ ਤਬਾਹ ਹੋ ਚੁੱਕੀ ਆ। 3 ਮੰਜ਼ਿਲਾ ਇਮਾਰਤ ਸੀਗੀ ਜਿਸ ਦਾ ਮਲਬਾ ਤੁਸੀਂ ਦੇਖ ਸਕਦੇ ਹੋ। ਇਸ ਮਲਬੇ ਦੇ ਹੇਠਾਂ ਕਈ ਜਾਨਾਂ ਹੋਰ ਹੋ ਸਕਦੀਆਂ, ਪਰ ਇਸ ਮਲਬੇ ਨੇ 8 ਜਾਨਾਂ ਜ਼ਰੂਰ ਲੈ ਲਈਆਂ ਨੇ ਤੇ ਹੁਣ ਜਿਹੜੇ 24 ਲੋਕ ਇਸ ਮਲਬੇ ਦੇ ਵਿੱਚੋਂ ਕੱਢੇ ਜਾ ਚੁੱਕੇ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। 24 ਲੋਕ ਜੇਰੇ ਇਲਾਜ ਨੇ ਤੇ ਇਹ 8 ਲੋਕ ਨੇ ਜਿਹੜੇ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਇਸ ਹਾਦਸੇ ਦੇ ਵਿੱਚ। ਮੰਦਭਾਗੀ ਖਬਰ ਯੂਪੀ ਦੇ ਲਖਨਊ ਤੋਂ ਹੈ।